ਪੂਰੀਆਂ ਕਰੋ, ਪੂਰੀਆਂ ਕਰੋ। ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰੇਮ ਲਾਲ, ਸਰਕਲ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ। ਅਸੀਂ ਅੱਜ ਤੇ ਪੈਨਸ਼ਨਰ ਯੂਨੀਅਨ ਸਾਂਝੇ ਤੌਰ ਤੇ ਅੱਜ ਐਸਡੀਐਮ ਦਫ਼ਤਰ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕ ਰਹੇ ਹਾਂ, ਕਿਉਂਕਿ ਮੁੱਖ ਮੰਤਰੀ ਪਿਛਲੇ ਲੰਬੇ ਸਮੇਂ ਤੋਂ ਇਹਦੇ ਜੋੜੇ ਵੀ ਬਿਜਲੀ ਮੰਤਰੀ ਹੋਵੇ, ਭਾਵੇਂ ਪਾਵਰਕੌਮ ਦੀ ਮੈਨੇਜਮੈਂਟ ਹੋਵੇ, ਉਹ ਮਤਲਬ ਗੱਲਾਂ ਬਾਤਾਂ ਦੇ ਵਿੱਚ ਉਲਝਾ ਕੇ ਮੁਲਾਜ਼ਮਾਂ ਨੂੰ ਰੱਖ ਰਹੀ ਹੈ, ਨਾ ਕਿ ਉਹ ਮਸਲੇ ਹੱਲ ਕਰ ਰਹੀ ਹੈ ਅਤੇ ਨਿੱਜੀਕਰਨ ਦੀ ਨੀਤੀ ਨੂੰ ਅੱਗੇ ਬੜ੍ਹਾਵਾ ਜਿਹੜਾ ਉਹ ਦਿੱਤਾ ਜਾ ਰਿਹਾ। ਇੱਥੋਂ ਦੀ ਸਰਕਾਰ ਸਵੀ ਡਿਵੀਜ਼ਨਾਂ, ਸਬ ਡਿਵੀਜ਼ਨਾਂ ਨੂੰ ਵੇਚਣ ਲਈ ਤਤਪਰ ਹੈ, ਜਿਹਦੇ ਲਈ ਸਮੁੱਚੇ ਮੁਲਾਜ਼ਮ ਸੰਘਰਸ਼ ਦੇ ਮੈਦਾਨ ਵਿੱਚ ਹੈ। ਅੱਜ ਚੁਤਾਲੀ ਹਜ਼ਾਰ ਪੋਸਟਾਂ ਖਾਲੀ ਹੋਣ ਦੇ ਬਾਵਜੂਦ ਵੀ ਮੁਲਾਜ਼ਮ ਦਿਨ ਰਾਤ ਇੱਕ ਕਰਕੇ ਲਾਈਨਾਂ ਚਲਾ ਰਹੇ ਹੈ, ਲੇਕਿਨ ਇੱਥੋਂ ਦੀ ਸਰਕਾਰ ਮੰਨੀਆਂ ਹੋਈਆਂ ਮੰਗਾਂ ਨੂੰ ਵੀ ਲਾਗੂ ਕਰਨ ਲਈ ਤਿਆਰ ਨਹੀਂ ਹੈਗੀਆਂ। ਸਹਿਮਤੀਆਂ ਹੋਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾ ਰਹੀਆਂ। ਇਸ ਲਈ ਬਿਜਲੀ ਮੁਲਾਜ਼ਮ ਤਿੰਨ ਦਿਨ ਦੀ ਮਾਸ ਲੀਵ ਤੇ ਜਾ ਕੇ ਆਪਣਾ ਰੋਸ ਪ੍ਰੋਟੈਸਟ ਕਰ ਰਿਹਾ ਹੈ। ਉਲਟਾ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਅੱਜ ਐਸਮਾ ਵਰਗੇ ਕਾਨੂੰਨ ਲਾਗੂ ਕਰਕੇ ਦਹਿਸ਼ਤ ਜ਼ਦਾ ਕਰਨ ਦਾ ਜਿਹੜਾ ਉਹ ਪ੍ਰੋਗਰਾਮ ਸਰਕਾਰ ਉਲੀਕ ਰਹੀ ਹੈ। ਲੇਕਿਨ ਬਿਜਲੀ ਮੁਲਾਜ਼ਮਾਂ ਦੀ ਹੜਤਾਲ ਕੱਲ੍ਹ ਨਾਲੋਂ ਅੱਜ ਜਿਹੜੀ ਉਹ ਵਧੀ ਹੈ, ਇਸ ਕਰਕੇ ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਘਰਸ਼ ਨੂੰ ਆਪਾਂ ਹੋਰ ਤਿੱਖਾ ਕਰਾਂਗੇ। ਜੇਕਰ ਸਰਕਾਰ ਨਹੀਂ ਝੁਕਦੀ ਤਾਂ ਅਸੀਂ ਅੱਗੇ ਵਧਾਂਗੇ।
ਜੀ, ਕਾਹਦੇ ਸੰਬੰਧ 'ਚ ਧਰਨਾ ਦਿੱਤਾ ਜਾ ਰਿਹਾ?
ਇਹ ਪੰਜਾਬ ਸਰਕਾਰ ਨੇ ਕੋਈ ਵੀ ਜਿਹੜੀ ਮੰਗ ਹੈ, ਨਾ ਕਰਮਚਾਰੀਆਂ ਦੀ ਤੇ ਨਾ ਹੀ ਪੈਨਸ਼ਨਰ ਦੀ ਮੰਨੀ ਹੈ। ਉਹਨੇ ਮੀਟਿੰਗਾਂ ਦੇਣ ਤੋਂ ਬਾਅਦ ਸਾਡੇ ਕੋਲ ਆ ਕੇ ਮੁੱਕਰ ਜਾਂਦੇ ਹੋ ਤੇ ਇਸ ਸੰਬੰਧ ਵਿੱਚ ਇਹ ਇਹਨਾਂ ਨੇ ਉਨੱਤੀ ਤਰੀਕ ਨੂੰ ਮੀਟਿੰਗ ਦਿੱਤੀ ਸੀ। ਉਨੱਤੀ ਤਰੀਕ ਨੂੰ ਮੀਟਿੰਗ ਦੇਣ ਤੋਂ ਬਾਅਦ ਇਹਨਾਂ ਨੇ ਫਿਰ ਮੀਟਿੰਗ ਕੈਂਸਲ ਕਰਕੇ ਵੀਹ ਅਗਸਤ ਦੀ ਮੀਟਿੰਗ ਕਰਤੀ ਔਰ ਇਸ ਕਰਕੇ ਕਰਮਚਾਰੀਆਂ ਔਰ ਪੈਨਸ਼ਨਰਾਂ ਦੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਔਰ ਕਰਮਚਾਰੀਆਂ ਵੱਲੋਂ ਨਾਲੇ ਪੈਨਸ਼ਨਰਾਂ ਵੱਲੋਂ ਇਹ ਮਾਸਿਕ ਲੀਵ ਜਿਹੜੀ ਹੈ ਤਿੰਨ ਦਿਨ ਦੀ ਦਿੱਤੀ ਗਈ ਹੈ, ਗਿਆਰਾਂ, ਬਾਰਾਂ, ਤੇਰਾਂ ਦੀ, ਔਰ ਅੱਜ ਦੂਜਾ ਦਿਨ ਹੈ। ਅੱਜ ਦੂਜੇ ਦਿਨ ਕੱਲ੍ਹ ਵੀ ਤੇਤੀ ਕੇ ਵੀ ਸਬ ਡਿਵੀਜ਼ਨ ਦੇ ਮੂਹਰੇ, ਡਿਵੀਜ਼ਨ ਦੇ ਮੂਹਰੇ, ਡੀ ਐਸ ਡਿਵੀਜ਼ਨ ਦੇ ਮੂਹਰੇ ਧਰਨਾ ਹੋਇਆ। ਉਸ ਤੋਂ ਪਹਿਲੇ ਪੰਜ ਤਰੀਕ ਨੂੰ ਜਨਰੇਸ਼ਨ ਡਿਵੀਜ਼ਨ ਦੇ ਮੂਹਰੇ ਧਰਨਾ ਹੋਇਆ ਔਰ ਅੱਜ ਜਿਹੜਾ ਉਹਦੀ ਅਰਥੀ ਫੂਕ ਇੱਥੇ ਫੂਕ ਰਹੇ ਆ ਇਹ ਸਬ ਡਿਵੀਜ਼ਨ ਦੇ ਸਾਹਮਣੇ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹ ਸਰਕਾਰ ਜਿਹੜੀ ਨਿਕੰਮੀ ਸਰਕਾਰ ਨੂੰ ਅਸੀਂ ਵੋਟਾਂ ਪਾਈਆਂ ਔਰ ਇਹਨਾਂ ਲੋਕਾਂ ਨੇ ਸਾਰੀਆਂ ਜਿਹੜੀਆਂ ਸਾਡੀਆਂ ਜਿੰਨੀਆਂ ਵੀ ਸਾਨੂੰ ਸਹੂਲਤਾਂ ਮਿਲਦੀਆਂ ਸੀ, ਉਹ ਇਹਨਾਂ ਨੇ ਖਤਮ ਕਰਨੀਆਂ ਲਾਤੀਆਂ। ਸਾਡਾ ਪੇ ਸਕੇਲਾਂ ਦਾ ਏਰੀਅਰ ਸੀਗਾ, ਉਹਦੇ ਵਿੱਚ ਵੀ ਇਹਨਾਂ ਨੇ ਘਸਮਾਨ ਪਾਇਆ ਔਰ ਤੇਈ ਵਰਸ਼ਿਆ ਜਿਹੜੀ ਇੰਕਰੀਮੈਂਟ ਲੱਗਣੀ ਸੀ, ਉਹਦੇ ਵਿੱਚ ਵੀ ਇਹਨਾਂ ਨੇ ਘਸਮਾਨ ਪਾਇਆ ਔਰ ਚੌਥੀ ਇਹ ਜਿਹੜਾ ਸਕੇਲਾਂ ਦਾ ਏਰੀਅਰ ਹੈ, ਉਹ ਬਤਾਲੀ ਕਿਸ਼ਤਾਂ ਦੇ ਵਿੱਚ ਇਹਨਾਂ ਨੇ ਕਰਤਾ, ਜਦ ਕਿ ਉਹ ਕਿਸ਼ਤਾਂ ਜੇ ਇਕੱਠੇ ਪੈਸੇ ਮਿਲਦੇ ਤਾਂ ਬੰਦਾ ਕਿਸੇ ਵਰਤ ਵੀ ਲੈਂਦਾ, ਲੇਕਿਨ ਦਸ ਦਸ ਹਜ਼ਾਰ, ਪੰਜ ਪੰਜ ਹਜ਼ਾਰ ਕਰਕੇ ਇਹਨਾਂ ਨੇ ਦੇਣਾ ਸ਼ੁਰੂ ਕਰਨਾ ਹੈ, ਜਦ ਕਿ ਸਤਾਈ ਤੱਕ ਦੀ ਸਰਕਾਰ ਹੈ, ਉਹ ਤੋਂ ਬਾਅਦ ਇਹ ਸਰਕਾਰ ਵੀ ਜਾਂਦੀ ਲੱਗਣੀ, ਜਿੱਦਾਂ ਦੇ ਹਾਲਾਤ ਹੋਏ ਵੇ ਪੰਜਾਬ ਦੇ ਵਿੱਚ। ਔਰ ਕਿਸਾਨਾਂ ਦੇ ਨਾਲ ਇਹਨਾਂ ਨੇ ਕਿਆ ਕੀਤਾ, ਕਿਸਾਨਾਂ ਤੋਂ ਹੁਣ ਡਰਦੇ ਨੇ, ਇਹ ਉਹਨਾਂ ਨੇ ਕੈਂਸਲ ਕਰਤਾ। ਸੋ ਇਹ ਗੱਲ ਹੈ, ਮੇਰਾ ਸਾਰਿਆਂ ਨੂੰ ਇਹੀ ਨਿਵੇਦਨ ਹੈ, ਪੰਜਾਬ ਸਰਕਾਰ ਨੂੰ ਵੀ ਨਿਵੇਦਨ ਹੈ ਵੀ ਜੇ ਇਹਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਇਹਨਾਂ ਦੇ ਖਿਲਾਫ ਹੋਰ ਸਖਤ ਸਖਤ ਜਿਹੜਾ ਸੰਘਰਸ਼ ਕੀਤਾ ਜਾਊਗਾ।
ਚਰਨਦਾਸ ਪਾਵਰਕਾਮ ਪੈਨਸ਼ਨ ਯੂਨੀਅਨ ਪੰਜਾਬ ਦਾ ਅ, ਮੈਂਬਰ। ਅ, ਅੱਜ ਅਸੀਂ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਸਾਡੇ ਪੰਜਾਬ ਦੀ ਜਥੇਬੰਦੀ ਨੂੰ ਵਾਰ-ਵਾਰ ਮੀਟਿੰਗਾਂ ਦੇ ਕੇ, ਲਾਰੇ ਲਾ ਕੇ ਇਹ ਗੱਲ ਕਹਿੰਦੀ ਆਈ ਹੈ ਤੇ ਅਸੀਂ ਮੁਲਾਜ਼ਮਾਂ ਦੇ ਔਰ ਪੈਨਸ਼ਨਾਂ ਦੀ ਜੋ ਵੀ ਮੰਗਾਂ ਹੈਗੀਆਂ, ਅਸੀਂ ਉਹਨਾਂ ਦਾ ਜਲਦ ਹੀ ਨਿਪਟਾਰਾ ਕਰ ਦੇਵਾਂਗੇ, ਤੁਹਾਨੂੰ ਇਹ ਜਿਹੜੇ ਇਹ ਧਰਨੇ ਮੁਜ਼ਾਹਰੇ ਲਾਉਣ ਨਹੀਂ ਦੇਵਾਂਗੇ ਔਰ ਸਾਡੀਆਂ ਜਿਹੜੀਆਂ ਬੀਬੀਆਂ ਹੋਰ ਅਦਾਰਿਆਂ 'ਚ ਕੰਮ ਕਰਦੀਆਂ ਗੀਆਂ, ਉਹਨਾਂ ਨੂੰ ਅਸੀਂ ਟੈਂਕੀਆਂ 'ਤੇ ਵੀ ਚੜ੍ਹਨ ਨਹੀਂ ਦੇਵਾਂਗੇ ਅਤੇ ਅਸੀਂ ਜਲਦ ਹੀ ਜਿਹੜਾ ਉਹ ਤੁਹਾਡਾ ਕੰਮ ਜਿਹੜੇ ਅਸੀਂ ਕਰਾਂਗੇ।
ਮੁੰਡੇ ਦੋਏ ਪਹਿਲਾਂ ਬੋਲ ਲੈਣ। ਸ਼ਾਰਟ ਕਰ ਲੈ।
ਪਰ ਬੜੇ ਅਫਸੋਸ ਦੀ ਗੱਲ ਹੈ, ਸ਼ਰਮ ਵਾਲੀ ਗੱਲ ਹੈ ਕਿ ਸਾਨੂੰ ਬੁਲਾ ਕੇ ਆਪ ਆਉਣਾ ਨਹੀਂ ਹੈ, ਅਗਲਾ ਟਾਈਮ ਵੀ ਜਿਹੜਾ ਦੇਣਾ ਨਹੀਂ ਹੈ ਅਤੇ ਉਹਦੇ 'ਚ ਜਥੇਬੰਦੀ ਵੱਲੋਂ ਬਹੁਤ ਜ਼ਿਆਦਾ ਰੋਸ ਪਾਇਆ ਗਿਆ।
ਉਹ ਸ਼ਾਰਟ ਕਰ ਲੈ ਯਾਰ ਇਸ ਤਰ੍ਹਾਂ।
ਅੱਜ ਅਸੀਂ ਅਰਥੀ ਫੂਕ ਮੁਜ਼ਾਹਰਾ ਜਿਹੜਾ ਐਸ ਡੀ ਐਮ ਦੇ ਦਫ਼ਤਰ ਅੱਗੇ ਮੰਗ ਪੱਤਰ ਵੀ ਦੇਵਾਂਗੇ ਅਤੇ ਆਉਣ ਵਾਲੇ ਟਾਈਮ ਵਿੱਚ ਇਹਦੇ ਨਾਲੋਂ ਤਿੱਖਾ ਸੰਘਰਸ਼ ਕਰਾਂਗੇ।
ਪ੍ਰਧਾਨ ਅਨੰਦਪੁਰ ਸਾਹਿਬ। ਅਸੀਂ ਪੈਨਸ਼ਨ ਅਤੇ ਰੈਗੂਲਰ ਮੁਲਾਜ਼ਮ ਲਗਾਤਾਰ ਸੰਘਰਸ਼ ਦੇ ਰਾਹ 'ਤੇ ਹੈ ਔਰ ਅਸੀਂ ਅ, ਸੰਘਰਸ਼ ਕਰਕੇ ਅੱਜ ਆਪਾਂ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਪੁਤਲਾ ਅਸੀਂ ਫੂਕ ਰਹੇ ਹਾਂ ਔਰ ਅਸੀਂ ਸਾਡੇ ਜਿਹੜੇ ਰੈਗੂਲਰ ਮੁਲਾਜ਼ਮ ਹੈ, ਉਹ ਤਿੰਨ ਦਿਨ ਦੀ ਮਾਸਿਕ ਲੀਵ ਤੇ ਹੈ ਔਰ ਸਾਡੀ ਜਿਹੜੀ ਮੰਗ ਹੈ ਵੀ ਸਾਡੇ ਜਿਹੜੇ ਕੱਚੇ ਕਰਮਚਾਰੀ ਪੱਕੇ ਕੀਤੇ ਜਾਣ ਔਰ ਜਿਹੜੀ ਪੁਰਾਣੀ ਪੈਨਸ਼ਨ ਹੈ ਉਹ ਬਹਾਲ ਕੀਤੀ ਜਾਵੇ ਔਰ ਜਿਹੜੀ ਸਾਡੀ ਡਿਵੀਜ਼ਨ ਦੇ ਅੰਦਰ ਕਾਫੀ ਜਿਹੜੀਆਂ ਪੋਸਟਾਂ ਉਹ ਘੱਟ ਨੇ, ਉਹਨਾਂ ਨੂੰ ਜਿਹੜਾ ਭਰਿਆ ਜਾਵੇ ਤਾਂ ਜੋ ਇੱਥੇ ਦਾ ਜਿਹੜਾ ਮਾਹੌਲ ਹੈ ਉਹ ਵਧੀਆ ਢੰਗ ਤਰੀਕੇ ਨਾਲ ਜਿਹੜਾ ਚੱਲ ਸਕੇ।
ਚਲੋ।
ਹਾਂਜੀ।
ਮੈਂ ਯੂਨੀਅਨ ਦਾ ਸਰਕਲ ਪ੍ਰਧਾਨ ਰੋਪੜ। ਅ, ਪਿਛਲੇ ਲੰਬੇ ਸਮੇਂ ਤੋਂ ਮੁਲਾਜ਼ਮ ਅਤੇ ਪੈਨਸ਼ਨ ਜੁਆਇੰਟ ਫਰੰਟ ਜਿਹੜਾ ਹੈ ਲਗਾਤਾਰ ਸੰਘਰਸ਼ ਕਰ ਰਿਹਾ ਹੈ। ਪੰਜਾਬ ਜਿਹੜੀ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਮੀਟਿੰਗਾਂ ਦੇ ਕੇ ਮੀਟਿੰਗਾਂ ਦੇ ਕੇ, ਜਿਸ ਦਿਨ ਮੀਟਿੰਗ ਹੁੰਦੀ ਉਸ ਦਿਨ ਉਹ ਮੀਟਿੰਗ ਕਰਦੀ ਨਹੀਂ ਹੈ, ਮੁੱਕਰ ਜਾਂਦੀ ਵੀ। ਅਤੇ ਹੁਣ ਵੀ ਜਿਹੜੀ ਹੈ ਪਿਛਲੇ ਲੰਬੇ ਸਮੇਂ ਤੋਂ ਮੁਲਾਜ਼ਮ ਜਿਹੜੇ ਆ ਸੰਘਰਸ਼ ਕਰ ਰਹੇ ਹੈ ਅਤੇ ਸਰਕਾਰ ਨਾਲ ਜਿਹੜੀ ਹੈ ਮੀਟਿੰਗ ਜਿਹੜੀ ਹੈ ਆਹ ਦੋ ਤਰੀਕ ਨੂੰ ਤੁਸੀਂ ਦੋ ਤੋਂ ਬਾਅਦ ਕੈਂਸਲ ਕਰ ਦਸ ਦੀ ਕਰਤੀ, ਦਸ ਤੋਂ ਬਾਅਦ ਫਿਰ ਕੈਂਸਲ ਕਰਕੇ ਹੁਣ ਆਹ ਜਿਹੜੀ ਹੈ ਵੀਹ ਅਗਸਤ ਦੀ ਜਿਹੜੀ ਮੀਟਿੰਗ ਹੈ ਕਰਤੀ।
ਨਹੀਂ, ਸਾਡੇ ਕੋਲ ਹਾਂ, ਹਾਂਜੀ, ਏਕਤਾ
ਮੈਂ ਹੁਣ ਇਹ ਆਸ ਨਹੀਂ ਹੈ ਵੀ ਇਹ ਵੀ ਆਸ ਨਹੀਂ ਹੈ ਵੀ ਮੁਲਾਜ਼ਮਾਂ ਨਾਲ ਜਿਹੜੀ ਹੈ ਮੀਟਿੰਗ ਵੀਹ ਵਾਲੀ ਵੀ ਹੋਊਗੀ।
ਏਕਤਾ।
ਇਸ ਕਰਕੇ ਬੇਨਤੀ ਹੈ ਪ- ਵੀ ਪ- ਜਿਹੜਾ ਫਰੰਟ ਜੁਆਇੰਟ ਫਰੰਟ ਹੈ ਉਹ ਮੈਦਾਨ ਦੇ ਵਿੱਚ ਲੜਾਈ ਲੜ ਰਿਹਾ ਹੈ।
ਜੁਆਇੰਟ।
ਜੇ ਪੰਜਾਬ ਸਰਕਾਰ ਨਾਲ ਮੁਲਾਜ਼ਮਾਂ ਦੀਆਂ ਮੰਗਾਂ ਨਾ ਮੰਨੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਕੇ ਹੋ ਸਕਦਾ ਵੀ ਮਹਿਕਮੇ ਜਿਹੜਾ ਜਿਸ ਤਰੀਕੇ ਨਾਲ ਜਿਹੜੇ ਹੜਤਾਲ ਬਾਅਦ ਵਧੀਏ। ਇਹਨਾਂ ਲਫ਼ਜ਼ਾਂ ਨਾਲ ਧੰਨਵਾਦ।
ਪ੍ਰਧਾਨ P S C B employee AITUC pension union Punjab Anandpur Sahib.
ਇਹਨਾਂ ਨੂੰ ਕੋਈ I R T M ਦੀ ਮੰਗ ਕਰਦਾ ਸ਼ਾਇਦ ਤੇ ਤੈਨੂੰ ਮੈਂ ਦੱਸ ਦਿੰਦਾ।
ਅੱਜ ਜਿਹੜੇ ਗਿਆਰਾਂ ਤੋਂ ਬਾਰਾਂ, ਤੇਰਾਂ, ਤਿੰਨ ਦਿਨ ਦਾ ਜਿਹੜਾ ਪ੍ਰੋਗਰਾਮ ਹੈ, ਉਹ ਏਕਤਾ ਮੰਚ ਤੇ ਜੁਆਇੰਟ ਫੋਰਮ ਤੇ EMPLOYEES ਦੇ ਰਲ ਕੇ ਪੈਨਸ਼ਨ ਐਸੋਸੀਏਸ਼ਨ ਜਿਹੜੀ ਪ- ਪੈਨਸ਼ਨ ਯੂਨੀਅਨ ਜਿਹੜੀ ਪੰਜਾਬ ਦੀ ਹੈ, ਉਹ ਇਹਨਾਂ ਦੀ ਮਦਦ ਦੇ ਵਿੱਚ ਖੜੀ ਹੈ ਔਰ ਡਟ ਕੇ ਇਹਨਾਂ ਦੀ ਮਦਦ ਕਰੇਗੀ। ਜੇ ਜੋ ਵੀ ਐਕਸ਼ਨ ਕਾਲ ਕਰਨ ਦੀ ਕੋਸ਼ਿਸ਼ ਕਰਨਗੇ, ਅਸੀਂ ਉਹਨਾਂ ਦਾ ਅੱਗਾ ਹੋ ਕੇ ਸ- ਸ- ਉਹਨਾਂ ਦਾ ਸਾਥ ਦੇਵਾਂਗੇ। ਅੱਜ ਦਾ ਪ੍ਰੋਗਰਾਮ ਜਿਹੜਾ ਸੀਗਾ, ਪਹਿਲੇ ਕੱਲ੍ਹ ਅਸੀਂ ਅਰਥੀ ਫੂਕੀ ਹੈ ਡਿਵੀਜ਼ਨ ਦੇ ਮੂਹਰੇ ਤੇ ਅੱਜ ਐਸਡੀਐਮ ਦਫ਼ਤਰ ਦੇ ਮੂਹਰੇ ਅਰਥੀ ਫੂਕ ਕੇ ਐਸਡੀਐਮ ਸਾਹਿਬ ਨੂੰ ਤੋਂ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਐਸਡੀਐਮ ਮੁੱਖ ਮੰਤਰੀ ਹੈ, ਉਹ ਟੀਮ ਰਾਹੀਂ ਭੇਜਾਂਗੇ। ਉਹ ਇੰਨਾ ਕਹਿੰਦਾ ਹੋਇਆ ਤਾਂ ਬਹੁਤ।
ਠੀਕ ਹੈ।